Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚੋਣ ਚਰਚਾ ਲੈ ਕੇ। ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਰ, ਸਭ ਤੋਂ ਪਹਿਲਾਂ ਤਾਂ ਅੱਜ ਦੇ ਚੋਣ ਚਰਚਾ ਦੇ ਮੁੱਖ ਮੁੱਦਿਆਂ ਤੇ ਇੱਕ ਵਾਰ ਝਾਤ ਮਰਵਾ ਦਿਓ।
ਅੱਜ ਦੇ ਮੁੱਖ ਚੋਣ ਮੁੱਦਿਆਂ 'ਚ ਆਪਾਂ ਗੱਲ ਕਰਾਂਗੇ ਮਾਝੇ ਦੇ ਸਭ ਤੋਂ ਹਾਈ ਪ੍ਰੋਫਾਈਲ ਹਲਕੇ ਗੁਰਦਾਸਪੁਰ ਦੀ। ਗੁਰਦਾਸਪੁਰ 'ਚ ਕੌਣ-ਕੌਣ ਨੇ ਉਮੀਦਵਾਰ ਤੇ ਉਹਨਾਂ ਦਾ ਪਿਛੋਕੜ ਕੀ ਹੈ, ਤੇ ਫਰੋਲਾਂਗੇ ਇਸ ਹਲਕੇ ਤੋਂ ਕਿਹੜੇ-ਕਿਹੜੇ ਵੱਡੇ ਚਿਹਰੇ ਜਿੱਤਦੇ ਰਹੇ ਨੇ, ਤੇ ਨਾਲ ਹੀ ਫਰੋਲਾਂਗੇ ਕਿ Sunny Deol ਦੇ, ਜਿਹੜਾ ਕਿ ਪੰਜਾਬ ਦਾ ਪੁੱਤ ਅਖਵਾਉਂਦਾ ਸੀ, ਉਸ ਹਲਕੇ ਤੋਂ ਲੋਕਾਂ ਨੂੰ ਗੱਦਾਰ ਕਿਉਂ ਕਹਿਣਾ ਪੈ ਰਿਹਾ। ਤੇ ਉਹਦੇ ਨਾਲ ਹੀ ਗੱਲ ਕਰਾਂਗੇ ਮਾਲਵੇ 'ਚ ਜਿਹੜੇ ਕਿ ਗਾਇਕ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਇਨਸਾਫ ਨਾ ਮਿਲਣਾ, ਲੰਬੀ ਉਡੀਕ ਹੋ ਜਾਣੀ, ਤੇ ਉਸ ਮੁੱਦੇ ਨੂੰ ਕਿਹੜੇ-ਕਿਹੜੇ ਹਲਕਿਆਂ 'ਚ ਜਿਹੜੇ ਨੇ ਵਿਰੋਧੀ ਧਿਰ ਦੇ ਨੇਤਾ ਨੇ ਜਿਹੜੇ ਜਾਂ ਵਿਰੋਧੀ ਧਿਰ ਦੇ ਕੈਂਡੀਡੇਟ ਨੇ, ਉਮੀਦਵਾਰ ਨੇ, ਉਹ ਕਿੱਥੇ-ਕਿੱਥੇ ਇਸ ਮੁੱਦੇ ਨੂੰ ਚੋਣ ਮੁੱਦਾ ਬਣਾ ਰਹੇ ਨੇ, ਤੇ ਇਹਦੇ ਨਾਲ ਹੀ ਹੋਰ ਵੀ ਵੱਖ-ਵੱਖ ਮੁੱਦਿਆਂ ਤੇ ਜਿਹੜੀਆਂ ਚੋਣਾਂ ਨਾਲ ਜੁੜੀਆਂ ਹੋਈਆਂ ਸਰਗਰਮੀਆਂ ਨੇ, ਉਹਨਾਂ ਤੇ ਅੱਜ ਗੱਲ ਕਰਾਂਗੇ।
ਮਾਝੇ ਖੇਤਰ ਦਾ ਗੁਰਦਾਸਪੁਰ ਹਲਕਾ ਬੜਾ ਇੱਕ ਅਹਿਮ ਹਲਕਾ ਹੈ, ਤਾਂ ਸਭ ਤੋਂ ਪਹਿਲਾਂ ਤਾਂ ਉੱਤੇ ਚਾਨਣਾ ਪਾ ਦਿਓ।
ਦੇਖੋ, ਅੱਜ ਆਪਾਂ ਪੰਜਾਬ ਦੇ ਵੱਖ-ਵੱਖ ਹਲਕਿਆਂ ਦੀ ਗੱਲ ਕਰਦੇ ਹਾਂ ਹਰ ਰੋਜ਼। ਕੱਲ੍ਹ ਆਪਾਂ ਲੁਧਿਆਣੇ ਦੀ ਗੱਲ ਕੀਤੀ ਸੀ ਤੇ ਅੱਜ ਮਾਝੇ ਦਾ ਜਿਹੜਾ ਹਾਈ ਪ੍ਰੋਫਾਈਲ ਮੈਂ ਪਹਿਲਾਂ ਜ਼ਿਕਰ ਕੀਤਾ ਹਲਕਾ ਗੁਰਦਾਸਪੁਰ, ਜਿੱਥੇ ਪੰਜਾਬ ਦੀਆਂ ਨਜ਼ਰਾਂ ਟਿਕੀਆਂ ਹੋਈਆਂ, ਪੰਜਾਬੀਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ, ਔਰ ਮਾਝੇ ਦੇ ਇਸ ਹਲਕੇ ਤੋਂ ਜਿਹੜੇ ਉਸ ਹਲਕੇ ਨਾਲ ਸੰਬੰਧਿਤ ਵੱਖ-ਵੱਖ ਪਾਰਟੀਆਂ ਦੇ, ਸਭ ਤੋਂ ਅਹਿਮ ਗੱਲ ਹੈ ਕਿ ਸਾਰੇ ਲੋਕਲ ਉਮੀਦਵਾਰ ਚੋਣ ਲੜ ਰਹੇ ਆ ਜੀ, ਭਾਵੇਂ ਉਹ ਕਾਂਗਰਸ ਦੇ ਸੁਖਜਿੰਦਰ ਸਿੰਘ ਰੰਧਾਵਾ ਨੇ, ਜੇ ਉਹਨਾਂ ਦੇ ਨਾਲ ਹੀ ਪਿਛੋਕੜ ਦੀ ਵੀ ਗੱਲ ਕਰ ਲਈਏ ਤਾਂ ਉਹ ਤਿੰਨ ਵਾਰ ਲਗਾਤਾਰ ਵਿਧਾਇਕ, 12 ਚੋਂ ਵਿਧਾਇਕ ਬਣਦੇ ਨੇ, 17 ਚ ਫੇਰ ਬਣਦੇ ਨੇ, 22 ਚ ਮੌਜੂਦਾ ਵਿਧਾਇਕ ਵੀ ਨੇ, ਉਹ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਨੇ ਸੁਖਜਿੰਦਰ ਸਿੰਘ ਰੰਧਾਵਾ। ਉਹਦੇ ਨਾਲ ਹੀ ਭਾਜਪਾ ਦੇ ਹੈਗੇ ਨੇ ਦਿਨੇਸ਼ ਬੱਬੂ, ਉਹ ਵੀ ਜਿਹੜੇ ਹੈਗੇ ਨੇ ਉਹ ਵਿਧਾਇਕ ਨੇ ਮੌਜੂਦਾ ਸੁਜਾਨਪੁਰ ਹਲਕੇ ਤੋਂ, ਤੇ ਸਾਬਕਾ ਜਿਹੜੇ ਨੇ ਉਹ ਡਿਪਟੀ ਸਪੀਕਰ ਵੀ ਰਹੇ ਨੇ ਵਿਧਾਨ ਸਭਾ ਦੇ। ਤੇ ਉਹਦੇ ਨਾਲ ਹੀ ਅਮਨ ਸ਼ੇਰ ਸਿੰਘ ਜਿਹੜੇ ਮੌਜੂਦਾ ਸੱਤਾਧਾਰੀ ਧਿਰ ਦੇ ਉਮੀਦਵਾਰ ਨੇ, ਆਪਣੇ ਉਹਨਾਂ ਦਾ ਪਿਛੋਕੜ ਆ ਜਿਹੜਾ ਉਹ ਕੋਟਲਾ ਸ਼ਾਹੀਆਂ ਪਿੰਡ ਆ, ਜਿਹੜਾ ਕਿ ਕਮਲਜੀਤ ਯਾਦਗਾਰੀ ਉੱਥੇ ਖੇਡਾਂ ਹੁੰਦੀਆਂ। ਮੈਂ ਨਾਲ ਹੀ ਤੁਹਾਨੂੰ ਜ਼ਿਕਰ ਕਰਦਾ ਕਿਉਂਕਿ ਜਦੋਂ ਕੋਟਲਾ ਸ਼ਾਹੀਆਂ ਦਾ ਜਾਂ ਉਹਨਾਂ ਦੇ ਪਿੰਡ ਦਾ ਜ਼ਿਕਰ ਆਉਂਦਾ ਤਾਂ ਉਹ ਖੇਡਾਂ ਬੜੀਆਂ ਮਸ਼ਹੂਰ ਆ ਪੰਜਾਬ 'ਚ, ਔਰ ਉਹ ਸ਼ਾਇਦ ਆਪ ਵੀ ਉਸ ਕਲੱਬ ਦੇ ਜਾਂ ਐਸੋਸੀਏਸ਼ਨ ਦੇ ਉਹ ਮੈਂਬਰ ਵੀ ਨੇ ਕਮਲਜੀਤ ਯਾਦਗਾਰੀ ਖੇਡਾਂ ਦੇ, ਜਿਹੜੇ ਇਹ ਵਿਧਾਇਕ ਨੇ, ਇਹ aam aadmi party ਦੇ ਉੱਥੋਂ ਇਸ ਵਾਰ ਉਮੀਦਵਾਰ ਨੇ ਤੇ ਬਟਾਲਾ ਤੋਂ ਇਹ ਵਿਧਾਇਕ ਨੇ ਮੌਜੂਦਾ। ਇਹਨਾਂ ਨੇ ਵੱਡੀ ਗੱਲ ਹੈ ਕਿ ਸੇਖੜੀ ਜਿਹੜੇ ਕਿ ਭਾਜਪਾ ਦੇ ਬੜੇ ਵੱਡੇ ਨੇਤਾ ਅਸ਼ਵਨੀ ਸੇਖੜੀ, ਉਹਨਾਂ ਨੂੰ ਇਹਨਾਂ ਨੇ ਹਰਾਇਆ। ਤੇ ਉਹਦੇ ਨਾਲ ਹੀ ਜਿਹੜੇ akali dal ਦੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਇੱਥੋਂ, ਜਿਹੜੇ ਕਿ ਸਾਬਕਾ ਸਿੱਖਿਆ ਮੰਤਰੀ ਰਹਿ ਚੁੱਕੇ ਆ ਅਕਾਲੀ ਸਰਕਾਰ ਦੇ, ਔਰ ਸ਼੍ਰੋਮਣੀ akali dal ਦੇ ਪ੍ਰਧਾਨ ਸਵਰਗੀ ਪ੍ਰਧਾਨ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨੇ, ਉਹਨਾਂ ਦੇ ਉਹ ਸਲਾਹਕਾਰ ਰਹੇ ਨੇ, ਔਰ ਮੌਜੂਦਾ ਸਮੇਂ ਵੀ ਉਹ ਕੋਰ ਕਮੇਟੀ ਦੇ ਮੈਂਬਰ ਵੀ ਨੇ akali dal ਦੇ। ਇਹ ਚਾਰੇ ਲੋਕਲ ਉਮੀਦਵਾਰ ਨੇ। ਤੇ ਜੇ ਹੁਣ ਆਪਾਂ ਉਸ ਪਿਛੋਕੜ ਨੂੰ ਫਰੋਲ ਲਈਏ ਇਸ ਹਲਕੇ ਤੋਂ, ਬਹੁਤ ਵੱਡੇ ਚਿਹਰੇ ਇਸ ਹਲਕੇ 'ਚੋਂ ਚੋਣ ਲੜਦੇ ਰਹੇ ਆ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ Sunny Deol 2019 'ਚ ਜਿਹਨੂੰ ਬੜਾ ਲੋਕਾਂ ਨੇ ਇੱਕ ਵੱਡੇ ਫਰਕ ਨਾਲ ਜਿਤਾਇਆ ਸੀ ਔਰ ਲੋਕਾਂ 'ਚ ਬੜੀ ਇੱਕ ਲਹਿਰ ਸੀ ਉਸ ਸਮੇਂ ਜਿਤਾਉਣ ਲਈ, ਪਰ ਉਸ Sunny Deol ਦੀ ਜਿਹੜੀ ਲੋਕਾਂ ਨਾਲ, ਜਿਹਨੂੰ ਕਹਿ ਲਓ ਲੋਕਾਂ ਦੀਆਂ ਭਾਵਨਾਵਾਂ ਨਾਲ ਜਿਹੜਾ ਉਹਨਾਂ ਨੇ ਖਿਲਵਾੜ ਕੀਤਾ ਜਾਂ ਮੁੜ ਕੇ ਬਾਤ ਹੀ ਨਹੀਂ ਪੁੱਛੀ, ਜਾਂ ਕਹਿ ਲਈਏ ਕਿ ਜੇ ਕਿਸਾਨ ਅੰਦੋਲਨ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਉਸ ਮੁੱਦੇ 'ਤੇ ਬੜਾ ਘੇਰਿਆ ਕਿ ਉਹਨਾਂ ਨੇ ਕਦੇ ਵੀ ਭਾਜਪਾ 'ਚ ਹੁੰਦਿਆਂ ਕਿਸਾਨੀ ਦੀ, ਪੰਜਾਬ ਦੀ ਕਿਸਾਨੀ ਦੀ ਕਦੇ ਗੱਲ ਨਹੀਂ ਕੀਤੀ। ਹਾਲਾਂਕਿ ਉਹ ਪੰਜਾਬ ਦੇ ਪੁੱਤ ਅਖਵਾਉਂਦੇ ਆ, ਧਰਮਿੰਦਰ ਦੇ ਨਾਲ ਵੀ ਪੰਜਾਬ ਦਾ ਪੁੱਤ ਜੁੜਦਾ ਵੀ ਉਹ ਪੰਜਾਬ ਦੇ ਪੁੱਤ ਨੇ, ਹਨ। ਔਰ ਉਹ ਉਹਨਾਂ ਦੇ ਖਿਲਾਫ ਤਾਂ ਹੁਣ ਜੇ ਦੇਖੀਏ ਉੱਥੇ ਬੜੀ ਇੱਕ ਲਹਿਰ ਆ। ਉਹਨਾਂ ਨੇ ਤਾਂ ਇੱਥੋਂ ਤੱਕ ਕਰਤਾ ਵੀ ਜਿਹੜੇ ਬਾਲੀਵੁੱਡ ਦੇ ਸਟਾਰ ਆ, ਜਿਨ੍ਹਾਂ ਨੂੰ ਭਾਜਪਾ ਜਾਂ ਕਾਂਗਰਸ ਅਕਸਰ ਕੋਈ ਨਾ ਕੋਈ ਪੰਜਾਬ 'ਚ ਉਮੀਦਵਾਰ ਲਿਆਉਂਦੇ ਸੀ, ਉਹਨਾਂ ਨੇ ਤਾਂ ਉਹ ਰਸਤਾ ਹੀ ਬੰਦ ਕਰਤਾ, ਕਿਉਂਕਿ Sunny Deol ਮੁੜ ਕੇ ਵੜਿਆ ਹੀ ਨਹੀਂ। ਲੋਕਾਂ 'ਚ ਇੱਕ ਬੜਾ ਰੋਸ ਹੈ ਔਰ ਕਈ ਲੋਕਾਂ ਨਾਲ ਗੱਲ ਕੀਤੀ ਆ, ਉਹ ਤਾਂ ਉਹਨੂੰ ਗੱਦਾਰ ਕਹਿੰਦੇ ਆ, ਹਨਾ। ਤੇ ਇੱਥੋਂ ਤੱਕ ਕਿ ਜਿਹੜਾ ਕਵਿਤਾ ਖੰਨਾ, ਜਿਹੜੇ ਕਿ ਵਿਨੋਦ ਖੰਨਾ ਦੇ ਸੀਗੇ ਪਤਨੀ, ਭਾਵੇਂ ਉਹ ਆਪ ਨਹੀਂ ਰਹੇ ਵਿਨੋਦ ਖੰਨਾ, ਉਹਨਾਂ ਦਾ ਰਸਤਾ ਵੀ ਉਹਨਾਂ ਨੇ ਬੰਦ ਕਰਤਾ। ਹਾਲਾਂਕਿ ਉਹ ਇਸ ਵਾਰ ਮੰਗ ਰਹੇ ਸੀ, ਟਿਕਟ ਮੰਗ ਰਹੇ ਸੀ ਭਾਜਪਾ ਵੱਲੋਂ, ਪਰ ਉਹਨਾਂ ਨੂੰ ਵੀ ਟਿਕਟ ਇਸੇ ਕਰਕੇ ਨਹੀਂ ਕਿਉਂਕਿ ਲੋਕਾਂ ਦੇ ਮਨਾਂ 'ਚ ਰੋਸ ਹੈ, ਜਿਹੜੇ ਬਾਲੀਵੁੱਡ ਜਾਂ ਉੱਥੋਂ ਦੇ ਹੈਗੇ ਸਟਾਰ ਨੇ, ਫਿਲਮੀ ਸਟਾਰ, ਉਹਨਾਂ ਦੇ ਕਰਕੇ ਹੀ ਭਾਜਪਾ ਨੇ ਉਹਨਾਂ ਨੂੰ ਵੀ ਟਿਕਟ ਨਹੀਂ ਦਿੱਤੀ। ਤੇ ਜੇ ਗੱਲ ਕਰ ਲਈਏ ਤਾਂ ਉਸ ਹਲਕੇ ਤੋਂ ਜਿਹੜੇ ਵੱਡੇ ਚਿਹਰਿਆਂ ਦੀ ਗੱਲ ਕਰ ਲਈਏ ਤਾਂ ਸਭ ਤੋਂ ਪਹਿਲਾਂ 1980 ਤੋਂ 1996 ਤੱਕ ਸੁਖਵੰਤ ਕੌਰ ਭਿੰਡਰ ਜਿਹੜੇ ਨੇ 5 ਵਾਰ ਜੇਤੂ ਰਹੇ ਆ ਕਾਂਗਰਸ ਦੇ। ਬੜੀ ਵੱਡੀ ਗੱਲ ਆ, 5 ਵਾਰ ਲਗਾਤਾਰ ਜਿੱਤਣਾ, ਹਨਾ। ਤੇ ਉਸ ਤੋਂ ਬਾਅਦ ਉਸ ਹਲਕੇ ਤੋਂ 97 'ਚ ਹਾਂ ਵਿਨੋਦ ਖੰਨਾ ਆਉਂਦੇ ਆ ਉਸ ਹਲਕੇ 'ਚ, ਔਰ ਵਿਨੋਦ ਖੰਨਾ ਉੱਥੇ 98 'ਚ ਜਿੱਤਦੇ ਆ, ਫਿਰ ਸਰਕਾਰ ਟੁੱਟ ਜਾਂਦੀ ਹੈ 99 'ਚ, ਫਿਰ election ਜਿੱਤਦੇ ਆ ਉਹ, 2004 'ਚ ਜਿੱਤਦੇ ਆ ਉਹ, ਉਦੋਂ ਬਾਅਦ 'ਚ 2014 'ਚ ਆ ਕੇ ਜਿੱਤਦੇ ਆ।
ਜੀ।
2014 'ਚ ਫਿਰ 17 'ਚ ਉਹਨਾਂ ਦੀ ਮੌਤ ਹੁੰਦੀ ਹੈ, ਉਦੋਂ ਉੱਥੇ ਜਿਮਨੀ election ਹੁੰਦੀ ਹੈ। ਜਿਮਨੀ election 'ਚ ਉਦੋਂ ਕੈਪਟਨ ਦੀ ਸਰਕਾਰ ਸੀ, ਤੁਹਾਨੂੰ ਯਾਦ ਹੋਊਗਾ।
ਜੀ।
ਕੈਪਟਨ ਦੀ ਸਰਕਾਰ ਵੇਲੇ ਉੱਥੋਂ ਜਾਖੜ ਸਾਹਿਬ ਭੇਜੇ ਸੀ election ਲਈ, ਔਰ ਜਾਖੜ ਸਾਹਿਬ ਜਿਮਨੀ ਚੋਣ ਉੱਥੋਂ ਜਿੱਤਦੇ ਆ। ਉਹਦੇ ਨਾਲ ਹੀ ਜੇ ਵੱਡੇ ਚਿਹਰਿਆਂ ਦੀ ਗੱਲ ਕਰ ਲਈਏ ਤਾਂ ਪ੍ਰਤਾਪ ਸਿੰਘ ਬਾਜਵਾ 2009 'ਚ ਉੱਥੋਂ ਜੇਤੂ ਰਹੇ ਆ, ਕਾਂਗਰਸ ਦੇ ਜਿਹੜੇ ਮੌਜੂਦਾ ਹੁਣ ਵਿਰੋਧੀ ਧਿਰ ਦੇ ਨੇਤਾ ਨੇ, ਹਨ।
ਜੀ।
ਤੇ ਜਿਹੜੀ ਮੈਂ ਗੱਲ ਕਰ ਲਿਆ ਸੀ ਆਪਣੇ ਜਾਖੜ 17 'ਚ ਜਿੱਤਦੇ ਆ, ਪਰ 19 'ਚ ਉਹ ਉੱਥੋਂ ਹਾਰ ਜਾਂਦੇ ਆ। ਵਿਨੋਦ ਖੰਨਾ, ਸੌਰੀ, ਜਿੱਤਦਾ Sunny Deol, ਹਨਾ, ਜਿਹੜਾ 82,400 ਕਿੰਨੀਆਂ ਵੋਟਾਂ ਦੇ ਫਰਕ ਨਾਲ ਲੋਕਾਂ ਨੇ ਜਿਤਾਇਆ।
Sunny Deol ਜੀ,
ਤੁਹਾਨੂੰ ਯਾਦ ਹੋਊਗਾ ਜਦੋਂ ਐਂਟਰ ਹੋਇਆ ਸੀ ਹਲਕੇ 'ਚ ਆ ਕੇ, ਪਹਿਲੇ ਦਿਨ ਆਇਆ ਸੀ ਤਾਂ ਬੜਾ ਵੱਡਾ ਗੁਰਦਾਸਪੁਰ 'ਚ ਲੋਕਾਂ ਦਾ ਬੜਾ ਵੱਡਾ ਇਕੱਠ ਸੀ ਔਰ ਲੋਕਾਂ ਨੂੰ ਬੜੀਆਂ ਆਸਾਂ ਸੀ, ਜਾਂ ਇੱਥੋਂ ਤੱਕ ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਸੀ ਵੀ ਉਹ ਤਾਂ ਸ਼ਾਇਦ ਆਪਦੇ ਕੋਲੋਂ ਹੀ ਹਲਕੇ ਦਾ ਬੜਾ ਵੱਡਾ ਵਿਕਾਸ ਕਰਵਾ ਦੇਣਗੇ, ਪਰ ਉਹਨਾਂ ਨੇ ਤਾਂ ਕਦੇ ਮੁੜ ਕੇ ਫੇਰੀ ਨਹੀਂ ਪਾਈ, ਹੈ ਨਾ।
ਬਿਲਕੁਲ ਬਿਲਕੁਲ।
ਬੜਾ ਲੋਕਾਂ ਦੇ ਮਨਾਂ 'ਚ ਰਿਹਾ। ਕਿਸਾਨੀ ਸੰਘਰਸ਼ ਵੇਲੇ ਬੜੀਆਂ ਲੋਕਾਂ ਨੇ, ਕਿਸਾਨਾਂ ਨੇ ਜਾਂ ਆਮ ਲੋਕਾਂ ਨੇ ਬੜੀਆਂ ਪੋਸਟਾਂ ਪਾਈਆਂ ਵੀ ਇਹ ਗੱਦਾਰ ਹੈ, ਪੰਜਾਬੀਆਂ ਦੀ ਗੱਲ ਨਹੀਂ ਕਰਦਾ, ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰਦਾ, ਤੁਹਾਨੂੰ ਯਾਦ ਹੋਊਗਾ। ਇਸ ਤਰ੍ਹਾਂ ਇਸ ਹਲਕੇ ਤੋਂ ਜਿਹੜੇ ਬੜੇ ਵੱਡੇ ਚਿਹਰੇ ਜਿੱਤਦੇ ਰਹੇ ਆ। ਹੁਣ ਜੇ ਗੱਲ ਕਰ ਲਈਏ ਵੀ ਜਿਹੜੀ ਮੌਜੂਦਾ ਸਥਿਤੀ ਹੈ ਉੱਥੇ, ਮੌਜੂਦਾ ਸਥਿਤੀ ਇਹ ਆ, 9 ਹਲਕੇ ਨੇ ਇਹ 'ਚ ਆਪਣੇ ਗੁਰਦਾਸਪੁਰ ਹਲਕੇ 'ਚ, ਵਿਧਾਨ ਸਭਾ ਹਲਕੇ ਜਿਹੜੇ ਵਿਧਾਨ ਸਭਾ, ਉਹ 'ਚੋਂ 6 ਤੇ ਕਾਂਗਰਸ ਕਾਬਜ ਆ, 2 aam aadmi party ਹੈ, ਜਿਨ੍ਹਾਂ 'ਚੋਂ ਇੱਕ ਆਪਣੇ ਅਮਨ ਸ਼ੇਰ ਸਿੰਘ ਜਿਹੜੇ ਨੇ ਉਹ ਲੜਦੇ ਪਏ ਆ, ਕਲਸੀ aam aadmi party ਵੱਲੋਂ ਹੁਣ ਲੋਕ ਸਭਾ ਲੜਦੇ ਪਏ ਆ, ਤੇ ਉਹਦੇ ਨਾਲ ਇੱਕ ਹਲਕਾ ਜਿੱਥੇ ਭਾਜਪਾ ਵੀ ਕਾਬਜ ਆ ਔਰ ਜਿੱਥੋਂ ਭਾਜਪਾ ਦੇ ਮੌਜੂਦਾ ਉਹ ਵਿਧਾਇਕ ਵੀ ਚੋਣ ਲੜ ਰਹੇ ਆ, ਹਨਾ। ਤੇ ਉਹਦੇ ਨਾਲ ਹੀ ਗੱਲ ਕਰ ਲਈਏ, ਜੇ ਆਪਾਂ ਇਹ ਗੱਲ ਕਰੀਏ ਵੀ ਕਿਹਦੀ ਸਥਿਤੀ ਮਜ਼ਬੂਤ ਹੋ ਸਕਦੀ ਹੈ ਜਾਂ ਕਿਸ ਦੇ ਹੱਕ 'ਚ ਉੱਥੇ ਲਹਿਰ ਹੈ, ਜੇ ਤਾਂ ਆਪਾਂ ਪੁਰਾਤਨ ਨੂੰ ਦੇਖਦੇ ਹਾਂ ਜਾਂ 22 ਦੇ ਉਹਨੂੰ ਜੋੜਦੇ ਹਾਂ, 22 ਨਾਲ ਜੋੜ ਕੇ ਗੱਲ ਕਰਦੇ ਹਾਂ, ਤਾਂ ਤੁਸੀਂ ਦੇਖੋ ਉੱਥੋਂ ਕਾਂਗਰਸ ਦੇ 7 ਨੇ ਜਿਹੜੇ ਵਿਧਾਨ ਸਭਾ ਦੇ ਮੈਂਬਰ ਨੇ, MLA ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਹਲਕਾ ਜਿਹੜਾ ਉਹ ਥੋੜ੍ਹਾ ਹਿੰਦੂ ਪ੍ਰਭਾਵ ਵਾਲਾ ਹਲਕਾ ਹੈ ਗੁਰਦਾਸਪੁਰ ਹਲਕਾ, ਔਰ 7 ਹਲਕਿਆਂ ਤੋਂ ਕਾਂਗਰਸ ਜੇਤੂ, ਔਰ ਕਾਂਗਰਸ ਦੇ ਹੋਰ ਸੁਣੋ ਬਹੁਤ ਵੱਡੇ ਚਿਹਰੇ ਉੱਥੋਂ ਜੇਤੂ ਨੇ। ਜੇ ਪ੍ਰਤਾਪ ਸਿੰਘ ਬਾਜਵਾ ਲਾ ਲਈਏ ਜਿਹੜੇ ਵਿਰੋਧੀ ਧਿਰ ਦੇ ਨੇਤਾ, ਉਹ ਕਾਦੀਆਂ ਤੋਂ ਉੱਥੋਂ ਵਿਧਾਇਕ ਨੇ, ਜਿਨ੍ਹਾਂ ਦਾ ਆਪਣਾ ਨਿੱਜੀ ਹਲਕਾ ਬਣ ਜਾਂਦਾ। ਔਰ ਉਹਨਾਂ ਨੇ ਇਹ ਕਿਹਾ ਵੀ ਹੈ ਵੀ ਉਹ ਆਪਣੇ ਰੰਧਾਵਾ ਦੀ ਜਿੱਤ ਨੂੰ ਲੈ ਕੇ ਉਸ ਹਲਕੇ 'ਚ ਰਹਿਣਗੇ, ਹਾਜ਼ਰ ਰਹਿਣਗੇ ਜਾਂ ਉਹਨਾਂ ਨੂੰ ਜਿਤਾਉਣ ਲਈ ਯਤਨ ਕਰਦੇ ਰਹਿਣਗੇ। ਤੇ ਉਹਨਾਂ ਦੇ ਨਾਲ ਹੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹ ਉੱਥੋਂ ਨੇ, ਮਤਲਬ ਵਿਧਾਇਕ ਨੇ ਮੌਜੂਦਾ।
ਜੀ।
ਉਹਨਾਂ ਦੇ ਨਾਲ ਹੀ ਜਿਹੜੇ ਆਪ ਇਹ ਸੁਖਜਿੰਦਰ ਸਿੰਘ ਰੰਧਾਵਾ ਨੇ, ਇਹ ਵੀ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਨੇ, ਤੇ ਆਪਣੇ ਅਰੁਣਾ ਚੌਧਰੀ ਦੀਨਾ ਨਗਰ ਤੋਂ ਵਿਧਾਇਕ ਨੇ। ਮੇਰੇ ਕਹਿਣ ਦਾ ਮਤਲਬ ਹੈ ਵੱਡੇ ਚਿਹਰੇ ਵੀ ਉਸ ਹਲਕੇ ਤੋਂ ਜਿਹੜੇ ਸੁਖਜਿੰਦਰ ਜਾਂ ਰੰਧਾਵਾ ਦੀ ਚੋਣ ਮੁਹਿੰਮ 'ਚ ਡਟਣਗੇ ਜਾਂ ਉਹਨਾਂ ਨੂੰ ਉਹਨਾਂ ਦੇ ਹੱਕ 'ਚ ਲਹਿਰ ਬਣਾਉਣਗੇ, ਕਿਉਂਕਿ ਬੜੇ ਕਾਂਗਰਸ ਦੇ ਵੱਡੇ ਚਿਹਰੇ ਨੇ ਇਹ। ਔਰ ਕਾਂਗਰਸ ਪਾਰਟੀ ਦੇ ਸੁਖਜਿੰਦਰ ਰੰਧਾਵਾ ਵੀ ਜਿਹੜੇ ਨੇ, ਜਦੋਂ ਚੰਨੀ ਨੂੰ ਬਣਾਇਆ ਗਿਆ CM, ਉਦੋਂ ਉਹ ਵੀ ਦਾਅਵੇਦਾਰ ਸੀ CM ਦੇ, ਪਰ ਉਹ ਰਹਿ ਗਿਆ।
ਜੀ, ਬਿਲਕੁਲ,
ਹੁਣ ਵੀ ਉਹ ਜੇ ਦੇਖਿਆ ਜਾਵੇ ਤਾਂ ਉਹਨਾਂ ਦਾ ਨਾਂ ਜੇ 27 ਦੀ ਜਿਹੜੀ ਕਾਂਗਰਸ ਦੀ 24 ਦੇ ਨਾਲ ਨਾਲ ਕਾਂਗਰਸ 'ਚ 27 ਦੀ ਵੀ ਇੱਕ ਮਿਸ਼ਨ ਚੱਲਦਾ ਪਿਆ, ਆਪਾਂ ਜੇਕਰ ਕੀਤਾ ਸੀ ਉਸ ਦਿਨ, ਉਹ 'ਚ ਵੀ ਉਹ ਉਹਨਾਂ ਦਾ ਨਾਂ ਹੈ ਵੱਡੇ ਚਿਹਰਿਆਂ 'ਚ, ਚਾਹੇ ਸੁਖਪਾਲ ਖਹਿਰਾ ਹੈ, ਚਾਹੇ ਚਰਨਜੀਤ ਚੰਨੀ ਹੈ, ਚਾਹੇ ਇਹ ਰੰਧਾਵਾ ਸਾਹਿਬ ਨੇ, ਇਹ ਸਾਰੇ ਚਿਹਰੇ ਵੱਡੇ ਚਿਹਰੇ ਨੇ ਕਾਂਗਰਸ ਦੇ, ਔਰ ਇਹਨਾਂ ਦਾ ਨਾਂ 27 ਦੇ ਮਿਸ਼ਨ 'ਚ ਵੀ ਹੈ, ਰਾਜਾ ਵੜਿੰਗ ਹੈ, ਹਨਾ।
ਚਾਹੀਦਾ ਮਿਸ਼ਨ। ਬਿਲਕੁਲ
ਇਹ ਇਸ ਤਰ੍ਹਾਂ ਇਹ ਜਿਹੜਾ ਹਲਕਾ ਹੈ ਇੱਥੋਂ ਦੀ ਉਸ ਰੂਪ 'ਚ ਆਪਾਂ ਦੇਖੀਏ ਤਾਂ ਕਾਂਗਰਸ ਕਾਫੀ ਉੱਥੋਂ ਮਜ਼ਬੂਤ ਜਾਂ ਕਾਂਗਰਸ ਦੇ ਕੈਂਡੀਡੇਟ ਮਜ਼ਬੂਤ ਨਜ਼ਰ ਆਉਂਦੇ ਆ। ਪਰ ਜਦੋਂ ਸੱਤਾਧਾਰੀ ਧਿਰ ਦੀ ਆਪਾਂ ਗੱਲ ਕਰਦੇ ਹਾਂ ਤਾਂ ਸੱਤਾਧਾਰੀ ਧਿਰ ਦੇ ਜਿਹੜੇ ਅਮਨ ਸ਼ੇਰ ਸਿੰਘ ਜਿਹੜੇ ਕਲਸੀ ਆ, ਉਹ ਉਹਨਾਂ ਨੇ ਵੱਡਾ ਚਿਹਰਾ ਭਾਜਪਾ ਦਾ ਹਰਾਇਆ ਉੱਥੋਂ, ਔਰ ਲੋਕਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਔਰ ਕਹਿ ਲਈਏ ਮੰਗਾਂ ਜਾਂ ਸਹੂਲਤਾਂ, ਰਿਆਇਤਾਂ, ਬਹੁਤ ਸਾਰੇ ਮੁੱਦੇ ਹੁੰਦੇ ਆ ਜਿਹੜੀਆਂ ਲੋਕਾਂ ਦੀਆਂ ਗਰਜਾਂ ਸਰਕਾਰ ਤੱਕ ਜੁੜੀਆਂ ਹੁੰਦੀਆਂ ਹਨ। ਆਪ ਦੇ ਆਪਾਂ ਅਮਨ ਸ਼ੇਰ ਸਿੰਘ ਕਲਸੀ ਦੀ ਗੱਲ ਕਰ ਲਈਏ ਤਾਂ aam aadmi party ਸੱਤਾਧਾਰੀ ਧਿਰ ਨਾਲ ਜੁੜਿਆ ਹੋਇਆ ਉਹ ਉਮੀਦਵਾਰ ਹੈ। ਔਰ aam aadmi party ਜਦੋਂ ਸੱਤਾ ਦੀ ਗੱਲ ਕਰਦੇ ਹਾਂ ਆਪਾਂ, ਸੱਤਾ ਤੋਂ ਬਹੁਤ ਸਾਰੀਆਂ ਲੋਕਾਂ ਨੇ ਸਹੂਲਤਾਂ, ਰਿਆਇਤਾਂ ਜਾਂ ਲੋਕਾਂ ਦੀਆਂ ਗਰਜਾਂ ਹੁੰਦੀਆਂ, ਲੋਕਾਂ ਦੇ ਛੋਟੇ ਛੋਟੇ ਕੰਮ ਹੁੰਦੇ ਆ ਸੱਤਾਧਾਰੀ ਧਿਰ ਤੱਕ, ਹਨਾ। ਔਰ bhagwant mann ਦਾ ਵੀ ਇੰਟਰਸਟ ਹੈਗਾ, ਉਹ ਆਪ ਸਾਰੇ ਹੁਣ ਮਾਲਵੇ 'ਚ ਵਿਚਰ ਰਹੇ ਔਰ ਮਾਝੇ 'ਚ ਵੀ ਉਹ ਉਹਦੇ ਹੱਕ 'ਚ ਜਾਣਗੇ, ਕਲਸੀ ਦੇ ਹੱਕ 'ਚ। ਪਰ ਉਹਦੀ ਆਪਦੀ ਟੀਮ ਵੀ ਹੈਗੀ ਆ ਕਲਸੀ ਦੀ, ਯੰਗ ਜਿਹੜੇ ਮੁੰਡੇ ਉਹਨਾਂ ਦੇ ਨਾਲ ਉਹ ਕਾਫੀ ਜਿਹੜੇ ਚੋਣ ਮੁਹਿੰਮ ਸਰਗਰਮੀ ਨਾਲ ਚਲਾ ਰਹੇ ਆ। ਔਰ ਦੂਜਿਆਂ ਹਲਕਿਆਂ 'ਚ ਵੀ ਜਿੱਥੇ ਭਾਵੇਂ ਆਮ ਪਾਰਟੀ ਦਾ ਪ੍ਰਭਾਵ ਨਹੀਂ ਹੈ, ਭਾਵੇਂ ਭਾਜਪਾ ਦਾ ਜਾਂ ਕਾਂਗਰਸ ਦਾ ਉੱਥੇ ਪ੍ਰਭਾਵ ਵਾਲੇ ਜਿਹੜੇ ਹਲਕੇ ਆ, ਉਹਨਾਂ 'ਚ ਵੀ aam aadmi party ਦੇ ਜਿਹੜੇ ਅਮਨਸ਼ੇਰ ਸਿੰਘ ਕਲਸੀ ਆ, ਉਹ ਬੜੀ ਉਹਦੇ ਨਾਲ ਮੁਹਿੰਮ ਚਲਾ ਰਹੇ ਆ। ਤੇ ਭਾਜਪਾ ਦੀ ਗੱਲ ਕਰ ਲਈਏ ਤਾਂ ਭਾਜਪਾ ਉੱਥੋਂ ਬੜੀ ਮਜ਼ਬੂਤ ਰਹੀ ਹੈ। ਜੇ 1997 ਤੋਂ ਬਾਅਦ ਗੱਲ ਕਰ ਲਈਏ, ਜਦੋਂ ਅਕਾਲੀ ਭਾਜਪਾ ਦਾ ਸਮਝੌਤਾ ਹੁੰਦਾ ਹੈ, ਤਾਂ ਲਗਾਤਾਰ ਭਾਜਪਾ ਦੇ ਇਸ ਸਮਝੌਤੇ 'ਚ ਭਾਜਪਾ ਦੇ ਹੱਥ 'ਚ ਰਿਹਾ ਉਹ ਹਲਕਾ। ਔਰ ਕਈ ਵਾਰੀ ਵਿਨੋਦ ਖੰਨਾ ਦੀ ਗੱਲ ਕਰ ਲਈਏ, ਉਹ ਜੇਤੂ ਰਿਹਾ ਵਿਨੋਦ ਖੰਨਾ ਉੱਥੋਂ ਕਈ ਵਾਰ ਉਹ ਜਿੱਤੇ ਆ, ਭਾਜਪਾ ਮੇ ਸਹਿਯੋਗ 'ਚ ਜਿੱਤੇ ਆ ਅਕਾਲੀ ਭਾਜਪਾ ਗੱਠਜੋੜ ਦੇ।
ਜੀ,
ਪਰ ਭਾਜਪਾ ਦੀ ਵੀ ਉੱਥੇ ਪਕੜ ਆ। ਭਾਜਪਾ ਦਾ ਇੱਕੋ ਹੀ ਹਲਕਾ ਹੈ ਜਿੱਥੋਂ ਉੱਥੋਂ ਵਿਧਾਇਕ ਵੀ ਜਿੱਤਿਆ। ਮਤਲਬ ਭਾਜਪਾ ਦੇ ਜਿਹੜੇ ਹੈਗੇ ਬੱਬੂ, ਉਹਨਾਂ ਦਾ ਆਪਣਾ ਆਧਾਰ ਵੀ ਆ, ਉਹ ਡਿਪਟੀ ਸਪੀਕਰ ਵੀ ਰਹੇ ਆ ਵਿਧਾਨ ਸਭਾ ਦੇ। ਉਹ ਭਾਜਪਾ ਵੀ ਉੱਥੇ ਮਜ਼ਬੂਤ ਹੈ। ਮਤਲਬ ਚੌਕੂਨਾ ਮੁਕਾਬਲਾ। akali dal ਦੇ ਜਿਹੜੇ ਡਾਕਟਰ ਸਾਹਿਬ ਨੇ, ਇਹਨਾਂ ਦੀ ਗੱਲ ਕਰ ਲਈਏ, ਇਹਨਾਂ ਦਾ ਨਿੱਜੀ ਹਲਕਾ, ਔਰ ਉਹ ਕਹਿ ਰਿਹਾ ਕਿ ਮੈਂ ਪਹਿਲੀ ਵਾਰੀ ਇਸ ਹਲਕੇ 'ਚੋਂ ਆਪ election ਲੜ ਰਿਹਾ ਆ ਕੇ, ਜਾਂ ਮੈਨੂੰ ਲੱਗ ਰਿਹਾ ਵੀ ਮੈਨੂੰ ਵਿਚਰਨਾ ਚਾਹੀਦਾ, ਕਿਉਂਕਿ ਕਈ ਉਹਨਾਂ ਦੇ ਰੁਝੇਵੇਂ ਬਾਹਰ ਹੀ ਰਹੇ ਆ ਬਹੁਤਾ, ਉਹ ਪੂਰੇ ਪੰਜਾਬ 'ਚ ਵਿਚਰਦੇ ਰਹੇ ਆ, ਹੈ ਨਾ। ਦਲਜੀਤ ਚੀਮਾ ਦੀ ਗੱਲ ਕਰ ਲਈਏ, ਡਾਕਟਰ ਦਲਜੀਤ ਚੀਮਾ, ਉਹ ਸਾਰੇ badal ਪਰਿਵਾਰ ਦੇ, badal ਸਾਹਿਬ ਵੱਡਿਆਂ ਦੇ ਬੜੇ ਨੇੜੇ ਰਹੇ ਆ, ਉਹਨਾਂ ਦੇ ਸਿਆਸੀ ਸਲਾਹਕਾਰ ਰਹੇ ਆ। ਔਰ akali dal ਵੀ ਉੱਥੇ ਮਜ਼ਬੂਤੀ ਨਾਲ, ਸੁਖਬੀਰ badal ਵੀ ਉਹਨਾਂ ਦੇ ਹੱਕ 'ਚ ਜਾਣਗੇ, ਔਰ ਸਾਰੀ ਟੀਮ ਵੀ, ਉਹਨਾਂ ਨੂੰ ਪਤਾ ਵੀ ਹੈ, ਕਿਉਂਕਿ ਬਰੀਕੀਆਂ ਵੀ ਜਾਣਦੇ ਆ ਉਹ ਚੋਣ ਲੜਨ ਦੀਆਂ। akali dal ਦੇ ਜਿਹੜੀਆਂ ਵੱਡੀਆਂ ਜਿਮਨੀ ਚੋਣਾਂ ਹੋਈਆਂ ਜਾਂ ਵੱਡੀਆਂ ਚੋਣਾਂ ਹੁੰਦੀਆਂ ਰਹੀਆਂ, ਜਾਂ ਬਠਿੰਡੇ 'ਚ ਜਿੱਥੇ ਸਿਰ ਧੜ ਦੀ ਲੱਗਦੀ ਰਹੀ ਹੈ, ਜਾਂ ਉੱਥੇ ਉਹ ਵਿਚਰਦੇ ਰਹੇ ਆ। ਪਿੱਛੇ ਰਹਿ ਕੇ ਜਿਹੜੀ ਯੋਜਨਾਬੰਦੀ ਹੁੰਦੀ ਹੈ ਨਾ, ਕੋਈ ਵੀ ਚੋਣ ਜਦੋਂ ਲੜੀ ਜਾਂਦੀ ਹੈ, badal ਪਰਿਵਾਰ ਚੋਣ ਲੜਦਾ, ਤਾਂ ਉਹ ਬੜੀ ਇੱਕ ਯੋਜਨਾ ਨਾਲ, ਤਰੀਕੇ ਨਾਲ, ਉਹ 'ਚ ਕਈ ਕੁਛ ਹੁੰਦਾ, ਬਰੀਕੀਆਂ ਵੀ ਦੇਖੀਆਂ ਜਾਂਦੀਆਂ, ਤੇ ਉਹ ਉਹਦੇ ਉਹ ਮਾਹਰ ਰਹੇ ਆ, ਸਭ ਕੁਝ ਦੇਖਦੇ ਰਹੇ ਆ, ਉਹਨਾਂ ਦੇ ਹੱਥਾਂ 'ਚੋਂ ਉਹ ਸਭ ਕੁਝ ਨਿਕਲਿਆ ਹੋਇਆ। ਔਰ ਜਦੋਂ ਆਪਦੀ election ਹੋਵੇ ਤਾਂ ਫਿਰ ਉਹ ਯੋਜਨਾ ਜਾਂ ਉਹ ਤੌਰ ਤਰੀਕੇ ਸਾਰੇ ਬੰਦਾ ਲਾਗੂ ਕਰਦਾ ਹੀ ਆ, ਹੈ ਨਾ। ਤੇ ਇਸ ਤਰ੍ਹਾਂ ਜਿਹੜਾ ਇਹ ਮਾਝੇ ਦਾ ਕਹਿ ਲਈਏ, ਬੜਾ ਗੁਰਦਾਸਪੁਰ ਹਲਕਾ ਪ੍ਰਭਾਵੀ ਹਲਕਾ, ਹਾਈ ਪ੍ਰੋਫਾਈਲ ਹਲਕਾ ਹੈ। ਔਰ ਇਸ ਹਲਕੇ 'ਤੇ ਜਦੋਂ ਪੰਜਾਬ ਦੇ ਅਹਿਮ ਹਲਕਿਆਂ ਦੀ ਗੱਲ ਹੁੰਦੀ ਹੈ ਤਾਂ ਗੁਰਦਾਸਪੁਰ ਹਲਕੇ ਦੀ ਜ਼ਰੂਰ ਗੱਲ ਹੁੰਦੀ ਹੈ। ਔਰ ਗੁਰਦਾਸਪੁਰ ਹਲਕੇ 'ਚ ਵੱਡੇ ਚਿਹਰੇ ਨੇ ਕਾਂਗਰਸ ਦੇ, akali dal ਦੇ, ਭਾਜਪਾ ਦੇ। ਇਸ ਦੇ ਬਾਰੇ ਜਿਹੜੀ ਆਪਾਂ ਅੱਜ ਗੱਲਬਾਤ ਕੀਤੀ ਹੈ ਜਾਂ ਇਸ ਹਲਕੇ 'ਤੇ ਇੱਕ ਝਾਤ ਪਾਈ ਹੈ, ਉਹ ਬਹੁਤ ਸਾਰੇ ਲੋਕਾਂ ਦੀ ਮੰਗ ਵੀ ਸੀ ਵੀ ਤੁਸੀਂ ਉਸ ਹਲਕੇ ਬਾਰੇ ਜ਼ਰੂਰ ਗੱਲ ਕਰੋ। ਅੱਜ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਸ ਹਲਕੇ ਦਾ ਜਿਹੜੀ ਪਿਛੋਕੜ ਹੈ, ਮੌਜੂਦਾ ਸਥਿਤੀ ਕੀ ਹੈ, ਕਿਸ ਤਰ੍ਹਾਂ ਕੌਣ ਪ੍ਰਭਾਵੀ ਹੈ, ਕਿ ਕਿੱਥੇ ਕਿਹਦੀਆਂ ਤਾਰਾਂ ਜੁੜੀਆਂ ਹੋਈਆਂ, ਉਹ ਆਪਾਂ ਅੱਜ ਦੀ ਇਹ 'ਚ ਚੋਣ ਚਰਚਾ ਜ਼ਿਕਰ ਕੀਤਾ ਜੀ।
ਤਾਂ ਅੱਗੇ ਜੇ ਗੱਲ ਕਰੀਏ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੀ ਮੌਤ ਦਾ ਮੁੱਦਾ ਜੋ ਹੈ, ਉਹਨਾਂ ਨੂੰ ਇਨਸਾਫ ਦਿਵਾਉਣ ਦਾ ਮੁੱਦਾ ਜੋ ਹੈ, ਉਹ ਇਸ ਵਾਰ ਮਾਲਵੇ ਦੇ ਕਿਹੜੇ-ਕਿਹੜੇ ਹਿੱਸਿਆਂ 'ਚ ਉੱਠ ਰਿਹਾ?
ਦੇਖੋ, ਜੇ ਸਿੱਧੂ ਮੂਸੇਵਾਲੇ ਦੀ ਮੌਤ ਨਾਲ ਜੁੜੀਆਂ ਜਿਹੜੀਆਂ ਉਹਦੇ ਖਿਲਾਫ ਪੂਰੇ ਦੁਨੀਆ 'ਚ ਹੀ ਰੋਹ ਆ। ਲੋਕਾਂ ਨੇ ਪੂਰੇ ਪੰਜਾਬ ਤੋਂ ਬਾਹਰ ਨੈਸ਼ਨਲ ਪੱਧਰ 'ਤੇ ਕਹਿ ਲਓ, ਅੰਤਰਰਾਸ਼ਟਰੀ ਪੱਧਰ 'ਤੇ ਜਿਹੜਾ ਸਿੱਧੂ ਮੂਸੇਵਾਲੇ ਦੀ ਮੌਤ ਦੇ ਖਿਲਾਫ ਲੋਕਾਂ ਨੇ ਬਹੁਤ ਵੱਡੀ ਇੱਕ ਜੰਗ ਲੜੀ ਹੈ ਔਰ ਲੋਕ ਇਹਦਾ ਤੇ ਸਰਕਾਰ ਨੂੰ ਬਹੁਤ ਕੋਸਦੇ ਰਹੇ ਆ, ਕਿਉਂਕਿ ਬੜਾ ਲੰਬਾ ਪਰਿਵਾਰ ਨੂੰ ਉਹਨਾਂ ਦੇ ਮਾਤਾ ਪਿਤਾ ਤੁਸੀਂ ਅਕਸਰ ਦੇਖਦੇ ਹੋ, ਅੱਜ ਵੀ ਉਹਨਾਂ ਦੇ ਮਾਤਾ ਜੀ ਨੇ ਬੜੀ ਇੱਕ ਭਾਵੁਕ ਪੋਸਟ ਪਾਈ ਹੋਈ ਹੈ, ਸਿੱਧੂ ਨੂੰ ਯਾਦ ਕਰਦੇ ਆ ਜਾਂ ਮਿੱਟੀ ਨਾਲ ਜੁੜਿਆ ਹੋਇਆ ਉਹ ਗਾਇਕ ਸੀ, ਹੈ ਨਾ, ਉਹਨੇ ਆਪਦੇ ਪੁੱਤ ਨੂੰ ਯਾਦ ਕੀਤਾ।
ਜੀ
ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਤਾਂ ਉਹ ਬੜਾ ਪ੍ਰਸਿੱਧ ਗਾਇਕ ਸੀ, ਜਿਹਦੇ ਬਾਰੇ ਪੂਰੀ ਦੁਨੀਆ 'ਚ ਉਹਨੇ ਇੱਕ ਇਕੱਲੇ ਪੰਜਾਬੀ ਭਾਈਚਾਰੇ ਨਹੀਂ, ਚਾਹੇ ਉਹ ਹਿੰਦੀ ਭਾਈਚਾਰਾ, ਚਾਹੇ ਇੱਥੋਂ ਤੱਕ ਕਿ ਇੰਗਲਿਸ਼ ਨਾਲ ਜੁੜੇ ਹੋਏ ਲੋਕ ਵੀ ਉਹਦੇ ਉੱਤੇ ਨੱਚਦੇ ਰਹੇ ਆ ਗੀਤਾਂ 'ਤੇ, ਹੈ ਨਾ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਜਦੋਂ ਉਦੋਂ ਹੀ ਜਿਮਨੀ ਚੋਣ ਹੋਈ ਹੈ, ਤੁਹਾਨੂੰ ਯਾਦ ਹੋਊਗਾ ਸੰਗਰੂਰ 'ਚ, ਤਾਂ ਉੱਥੇ ਉਹ ਬੜਾ ਵੱਡਾ ਮੁੱਦਾ ਬਣੀ ਸੀ ਔਰ ਉੱਥੇ ਉਹ ਮੁੱਦਾ ਉੱਠਿਆ ਸੀ, ਤੁਹਾਨੂੰ ਯਾਦ ਹੋਊਗਾ ਵੀ ਸਰਕਾਰ ਨੇ ਉਹਦੀ ਸਿਕਿਉਰਿਟੀ ਕਿਉਂ ਘਟਾਤੀ।
ਜੀ, ਵਾਪਸ ਲਈ ਸੀ,
ਹਾਂ, ਫਿਰ ਸਿਕਿਉਰਿਟੀ ਘਟਾਉਣ ਦਾ ਜਿਹੜਾ ਸੀਗਾ ਉਹ ਹਾਂ ਕਿਉਂ ਕਰਤਾ, ਉਜਾਗਰ ਕਿਉਂ ਕਰਤਾ ਵੀ ਕਿ ਉਹਦੀ ਘਟਾਈ ਗਈ ਹੈ ਸਿਕਿਉਰਿਟੀ, ਕਿਉਂਕਿ ਉਹ ਤਾਂ ਵਿਚਾਰਾ ਪਹਿਲਾਂ ਹੀ ਉਹਦੇ 'ਤੇ ਇਹ ਜਿਹੜੇ ਗੈਂਗਸਟਰ ਉਹ ਉਹਦੇ 'ਤੇ ਨਿਸ਼ਾਨਾ ਸਿੱਧੀ ਬੈਠੇ ਸੀ ਜਾਂ ਉਹਨਾਂ ਨੂੰ ਬੜੀਆਂ ਧਮਕੀਆਂ ਜਾਂ ਹੋਰ ਫੋਨ ਆਉਂਦੇ ਸੀ, ਹੈ ਨਾ।
ਜ਼ਿਕਰ ਐਲਾਨ ਕੀਤਾ ਸੀ, ਫਿਰੌਤੀਆਂ ਮੰਗਦੇ ਸੀ।
ਅਤੇ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਲਗਾਤਾਰ ਉਹ ਪਰਿਵਾਰ, ਤੁਹਾਨੂੰ ਯਾਦ ਹੋਊ, ਵਿਧਾਨ ਸਭਾ ਦੇ ਉਹਦੇ ਫਾਦਰ ਸਾਹਿਬ ਬਲਕੌਰ ਸਿੰਘ, ਉਹਨਾਂ ਦੇ ਫਾਦਰ ਬਲਕੌਰ ਸਾਹਿਬ, ਤੁਹਾਨੂੰ ਯਾਦ, ਬਲਕੌਰ ਸਿੰਘ ਜਿਹੜੇ ਨੇ ਉਹ ਵਿਧਾਨ ਸਭਾ ਦੇ ਮੂਹਰੇ ਜਾ ਕੇ ਵੀ ਬੈਠੇ ਆ, ਉਹਨਾਂ ਦੇ ਮਾਤਾ ਜੀ ਵੀ ਬੈਠੇ ਆ ਵੀ ਇਨਸਾਫ ਦਿੱਤਾ ਜਾਵੇ, ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਵੇ।
ਬਲਕੌਰ ਸਿੰਘ।
ਭਾਵੇਂ ਹੁਣ 2 ਕੁ ਦਿਨ ਪਹਿਲਾਂ ਤੁਹਾਨੂੰ ਯਾਦ ਹੋਊਗਾ ਦੋਸ਼ ਜਿਹੜੇ ਨੇ ਚਲਾਨ ਤੋਂ ਬਾਅਦ ਜਿਹੜੇ 27 ਇਸ ਮਾਮਲੇ ਨਾਲ ਜੁੜੇ ਹੋਏ ਦੋਸ਼ੀ ਨੇ, ਉਹਨਾਂ ਦੇ ਖਿਲਾਫ ਦੋਸ਼ ਆਇਦ ਹੋਏ ਨੇ, ਹਨ। ਉਹ 'ਚ ਭਾਵੇਂ 25 ਦੇ ਹੋਏ ਆ ਖਿਲਾਫ, 4 ਉਹ 'ਚ 2 ਤੁਹਾਨੂੰ ਯਾਦ ਹੋਊ ਉਦੋਂ ਹੀ ਐਨਕਾਊਂਟਰ ਹੋ ਗਿਆ ਸੀ ਉਹਨਾਂ ਦਾ, ਉਹ ਮਾਰੇ ਗਏ ਸੀ ਪੁਲਿਸ ਨਾਲ ਉਹ 'ਚ ਐਨਕਾਊਂਟਰ 'ਚ ਦੋਸ਼ੀ, ਅਤੇ 2 ਜੇਲ੍ਹ 'ਚ ਮਾਰੇ ਜਾ ਚੁੱਕੇ ਆ।
ਜੀ
ਚਾਰਾਂ ਟੋਟਲ 29 ਸੀਗੇ, ਜਿਨ੍ਹਾਂ 'ਚੋਂ 25 ਦੇ ਖਿਲਾਫ ਦੋਸ਼ ਆਇਦ ਹੋ ਗਿਆ। ਹੁਣ ਕੇਸ ਜਿਹੜਾ ਅੱਗੇ ਸਪੀਡ ਫੜ ਲੂਗਾ, ਕੇਸ ਚੱਲੂਗਾ, ਜਿਹੜੀਆਂ ਗਵਾਹੀਆਂ ਨੇ ਕਿੰਨੀਆਂ 100 ਦੇ ਕਰੀਬ ਕਿੰਨੀਆਂ ਗਵਾਹੀਆਂ, 100 ਤੋਂ ਵੱਧ ਉਹ ਗਵਾਹੀਆਂ ਹੋਣਗੀਆਂ, ਮਤਲਬ ਸਜ਼ਾ ਦੀ ਕੇਸ ਦੀ ਲਾਈਨ 'ਤੇ ਚੜ੍ਹ ਗਿਆ ਕੇਸ, ਹੈ ਨਾ। ਭਾਵੇਂ ਉਹ ਚੋਣਾਂ ਦੇ ਨੇੜੇ ਆ, ਪਰ ਉਹਦੇ ਬਾਵਜੂਦ ਵੀ ਜਿਹੜਾ ਪਰਿਵਾਰ ਆ, ਜਿਹੜੇ ਉਹਨਾਂ ਦੇ ਫਾਦਰ ਸਾਹਿਬ ਬਲਕੌਰ ਸਿੰਘ ਆ, ਉਹਨਾਂ ਬਾਰੇ ਇਹ ਵੀ ਚਰਚਾ ਚੱਲੀ ਸੀ ਵੀ ਉਹਨਾਂ ਨੂੰ ਬਠਿੰਡੇ ਤੋਂ ਕਾਂਗਰਸ ਪਾਰਟੀ, ਕਿਉਂਕਿ ਸਿੱਧੂ ਆਪ ਮੂਸੇਵਾਲਾ ਤੁਹਾਨੂੰ ਯਾਦ ਹੋਊਗਾ ਸੁਨਾਮ ਤੋਂ ਚੋਣ ਲੜਿਆ ਸੀ ਵਿਧਾਨ ਸਭਾ ਦੀ, ਉਹਨਾਂ ਦੇ ਫਾਦਰ ਸਾਹਿਬ ਬਾਰੇ ਵੀ ਸੀਗੀ ਚਰਚਾ ਵੀ ਉਹ ਚੋਣ ਲੜਨਗੇ।
ਜੀ
ਔਰ ਉਹਨਾਂ ਨੇ ਇੱਕ ਥੋੜ੍ਹੇ ਦਿਨ ਪਹਿਲਾਂ ਇੱਕ ਪੋਸਟ ਵੀ ਪਾਈ ਸੀ ਜਦੋਂ ਕਾਂਗਰਸ ਟਿਕਟਾਂ ਵੰਡ ਰਹੀ ਸੀ ਵੀ ਉਹਨਾਂ ਨੂੰ ਇੱਕ ਉਹ ਚੋਲੇ 'ਚ ਰੱਖਿਆ ਗਿਆ, ਹੈ ਨਾ।
ਹੂੰ
ਉਹ ਬਾਅਦ 'ਚ ਹੁਣ ਪ੍ਰਤਾਪ ਸਿੰਘ ਬਾਜਵਾ ਸੀ ਜਾਂ ਰਾਜਾ ਵੜਿੰਗ ਸੀ, ਉਹਨਾਂ ਕੋਲ ਜਾ ਕੇ ਆਏ ਆ, ਉਹਨਾਂ ਨੇ ਕਿਹਾ ਵੀ ਮੈਂ election ਨਹੀਂ ਲੜਨੀ, ਪਰ ਉਹ ਕਾਂਗਰਸ ਦੇ ਹੱਕ ਜਾਂ ਉਹਦੇ ਸਰਕਾਰ ਦੇ ਖਿਲਾਫ ਕਹਿ ਲਓ, ਕਿਉਂਕਿ ਉਹਨਾਂ ਦਾ ਸਰਕਾਰ 'ਤੇ ਬਹੁਤ ਗੁੱਸਾ, Bhagwant Mann ਸਰਕਾਰ 'ਤੇ, ਵੀ ਉਹ ਉਹਨਾਂ ਦੇ ਮੁਤਾਬਕ ਜੋ ਉਹ ਚਾਹੁੰਦੇ ਆ ਉਸ ਤਰ੍ਹਾਂ ਕਾਰਵਾਈ ਨਹੀਂ ਹੋਈ, ਜਾਂ ਉਹਨਾਂ ਦੋਸ਼ੀਆਂ ਦੇ ਜਿਹੜੇ ਹੋਰ ਵੀ ਦੋਸ਼ੀ ਹੈਗੇ ਨੇ ਸ਼ਾਮਲ, ਉਹਨਾਂ ਦੇ ਖਿਲਾਫ ਕਈ ਉਹਨਾਂ ਦੇ ਮਨ 'ਚ ਰੋਸ ਜਾਂ ਗੁੱਸੇ ਨੇ।
ਹੂੰ
ਔਰ ਪੂਰੇ ਪੰਜਾਬ ਦੇ ਨੌਜਵਾਨ ਨੇ ਜਿਹੜੇ ਉਹਦੇ ਨਾਲ ਗਾਇਕੀ ਨਾਲ, ਉਹਦੀ ਗਾਇਕੀ ਨਾਲ, ਉਹਦੇ ਗੀਤਾਂ ਨਾਲ ਜੁੜੇ ਹੋਏ ਸੀ, ਭਾਵੇਂ ਦੁਨੀਆ ਉਹ ਤੋਂ ਬਾਹਰ ਵੀ ਬੈਠੇ ਆ ਦੇਸ਼ ਤੋਂ, ਉਹਨਾਂ ਦੇ ਮਨਾਂ 'ਚ ਵੀ ਰੋਸ ਆ। ਔਰ ਗੱਲ ਕਰ ਲਈਏ ਤਾਂ ਸੰਗਰੂਰ 'ਚ ਸੁਖਪਾਲ ਖਹਿਰਾ, ਉਦੋਂ ਸਿਮਰਨਜੀਤ ਮਾਨ ਜਿਹੜੇ ਨੇ ਉਹ ਜਿੱਤੇ ਨੇ, ਉਹਨਾਂ ਦੇ ਨਾਂ 'ਤੇ ਜਿੱਤੇ। ਉਹਨਾਂ ਦੇ ਵੱਡੇ ਨੌਜਵਾਨਾਂ ਦਾ ਜਿਹੜਾ ਵਰਗ ਸੀ ਉਹ ਸਿੱਧੂ ਮੂਸੇਵਾਲੇ ਦਾ ਉਦੋਂ ਰੋਸ ਸੀਗਾ ਸਰਕਾਰ ਦੇ ਖਿਲਾਫ, ਉਹਨਾਂ ਨੇ ਸਰਕਾਰ ਨੂੰ ਉੱਥੇ ਭਗਵੰਤ ਮਾਨ ਨੂੰ ਆਪਦੇ ਹਲਕੇ 'ਚ ਹਰਾਇਆ, ਸੰਗਰੂਰ ਜਿਮਨੀ ਚੋਣ ਹਰਾਈ ਹੈ।
ਬਿਲਕੁਲ
ਹੁਣ ਵੀ ਸੁਖਪਾਲ ਖਹਿਰਾ ਜਿਹੜਾ ਇਸ ਮੁੱਦੇ 'ਤੇ ਸਿੱਧੂ ਮੂਸੇਵਾਲੇ ਦੇ ਉਹ ਸਰਕਾਰ ਦੇ ਖਿਲਾਫ ਹੁਣ ਵੀ ਉਹ ਬੋਲਦੇ ਪਏ ਆ ਵੱਖ-ਵੱਖ ਚੋਣ ਜਲਸਿਆਂ ਜਾਂ ਹੋਰ, ਵੀ ਸਰਕਾਰ ਨੇ ਉਹਦੀ ਸਿਕਿਉਰਿਟੀ ਕਿਉਂ ਘੱਟ ਕੀਤੀ ਜਾਂ ਉਹ ਕਿਉਂ ਉਹਨੂੰ ਉਜਾਗਰ ਕਿਉਂ ਕੀਤਾ ਵੀ ਆਹ ਘਟਾ ਦਿੱਤੀ ਗਈ ਹੈ ਸਿਕਿਉਰਿਟੀ, ਹੈ ਨਾ। ਇਹਨੂੰ ਮੁੱਦਾ ਬਣਾ ਕੇ ਉਹ ਚੱਲ ਰਹੇ ਆ। ਅਤੇ ਇੱਥੇ ਵੀ ਲੁਧਿਆਣੇ ਹਲਕੇ 'ਚ ਗੱਲ ਕਰੀਏ, ਬਠਿੰਡੇ 'ਚ ਤਾਂ ਚਲੋ ਹੈਗਾ ਹੀ ਹੈਗਾ, ਉਹਨਾਂ ਦਾ ਆਪਣਾ ਹਲਕਾ, ਉੱਥੇ ਤਾਂ ਇਹ ਮੁੱਦਾ ਹੈਗਾ ਹੀ ਆ। ਔਰ ਲੋਕਾਂ 'ਚ ਇਨਸਾਫ ਲਈ ਆਮ ਲੋਕ ਵੀ ਮੰਗ ਕਰਦੇ ਆ, ਜਿਹੜੇ ਪੋਲੀਟੀਕਲ ਲੋਕ ਨੇ ਉਹਨਾਂ ਦੇ ਕੋਲੇ ਇਹ ਮੁੱਦਾ ਵੀ ਰੱਖਦੇ ਆ। ਅਤੇ ਲੁਧਿਆਣੇ 'ਚ ਵੀ ਕਮਲਜੀਤ ਬਰਾੜ ਜਿਹੜਾ ਕਿ ਆਪਣੇ ਹੈਗਾ ਆਜ਼ਾਦ ਉਮੀਦਵਾਰ ਵਜੋਂ ਲੁਧਿਆਣੇ 'ਚ ਆ ਕੇ ਨਿੱਤਰਿਆ, ਜਿਹੜੇ ਸਾਬਕਾ ਵਿਧਾਇਕ ਦਰਸ਼ਨ ਸਿੰਘ ਬਰਾੜ ਦਾ ਸੁਪੁੱਤਰ ਆ, ਉਹਦੇ ਨਾਲ ਆਪਾਂ ਪਿਛਲੇ ਦਿਨਾਂ 'ਚ ਗੱਲਬਾਤ ਵੀ ਕੀਤੀ ਸੀਗੀ। ਉਹ ਲੁਧਿਆਣੇ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਿਹਾ। ਉਹਨੇ ਨਿਸ਼ਾਨਾ ਸਿੱਧਿਆ ਰਾਜੇ 'ਤੇ ਵੀ, ਵੀ ਰਾਜਾ ਵੜਿੰਗ ਭਾਵੇਂ ਉਹਨਾਂ ਦੇ ਪਰਿਵਾਰ ਦੇ ਬੜਾ ਨੇੜੇ ਆਪਦੇ ਆਪ ਨੂੰ ਅਖਵਾਉਂਦਾ, ਮੂਸੇਵਾਲੇ ਦੇ ਪਰਿਵਾਰ ਦੇ ਨੇੜੇ, ਪਰ ਜਦੋਂ ਅੰਦਰੋਂ ਬਿਸ਼ਨੋਈ ਉਹ ਕਰਦਾ ਪਿਆ ਪੱਤਰਕਾਰ ਨਾਲ ਗੱਲਬਾਤ, ਜੇਲ੍ਹ 'ਚੋਂ ਗੱਲਬਾਤ ਹੁੰਦੀ ਹੈ, ਤਾਂ ਉਹ ਉਹਦੇ ਖਿਲਾਫ ਕਿਉਂ ਨਹੀਂ ਇਹਨਾਂ ਨੇ ਸਖਤ ਸਟੈਂਡ ਲਿਆ? ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਜਿਹੜੇ ਵਿਰੋਧੀ ਧਿਰ ਆ ਉਹ ਕਾਂਗਰਸ ਦੇ ਪ੍ਰਧਾਨ ਨੇ ਕਿਉਂ ਸਖਤ ਸਟੈਂਡ ਨਹੀਂ ਲਿਆ ਸਰਕਾਰ ਦੇ ਖਿਲਾਫ, ਕਿਉਂ ਉਸ ਮੁਹਿੰਮ ਨੂੰ ਜਿਹੜਾ ਤੇਜ਼ ਨਹੀਂ ਕੀਤਾ? ਉਹ ਇੱਥੇ ਮੁੱਦਾ ਬਣਾ ਰਿਹਾ। ਕਹਿਣ ਦਾ ਮਤਲਬ ਉਹ ਮਾਲਵੇ ਦੇ ਭਾਵੇਂ ਹੈ ਤਾਂ ਪੂਰੇ ਪੰਜਾਬ 'ਚ ਹੀ ਹੈ, ਉਹਦੇ ਨਾਲ ਜੁੜੇ ਹੋਏ ਜਾਂ ਉਹਦੀਆਂ ਨਾਲ ਬਹੁਤ ਸਾਰੇ ਨੌਜਵਾਨਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ, ਉਹਦੇ ਗੀਤਾਂ ਨਾਲ ਜੁੜੀਆਂ ਹੋਈਆਂ, ਸਾਰੇ ਪੰਜਾਬ 'ਚ ਹੀ ਇਹ ਮੁੱਦਾ। ਔਰ ਵਿਦੇਸ਼ਾਂ ਤੋਂ ਵੀ ਜਿਹੜੇ ਉਹਦੇ ਦੀਵਾਨੇ ਕਹਿ ਲਓ ਜਾਂ ਉਹਦੇ ਗੀਤਾਂ ਦੇ ਦੀਵਾਨੇ ਕਹਿ ਲਓ, ਉਹ ਸਾਰੇ ਜ਼ੋਰ ਵੀ ਪਾਉਂਦੇ ਆ ਵੀ ਇਹ ਮੁੱਦੇ 'ਤੇ ਇਹ ਮੁੱਦਾ ਉਠਾਇਆ ਜਾਵੇ, ਉਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਇਹ ਵੀ ਸੀਗਾ ਵੀ ਉਹਦੇ ਫਾਦਰ ਸਾਹਿਬ ਪਾਰਲੀਮੈਂਟ 'ਚ ਉਹਨਾਂ ਨੂੰ ਭੇਜਿਆ ਜਾਵੇ, ਉੱਥੇ ਇਹ ਮੁੱਦਾ ਉਠਾਉਣਾ ਨਾ, ਤੁਸੀਂ ਸੁਣਿਆ ਸਭ ਨੇ, ਆਪਾਂ ਸੁਣਿਆ। ਔਰ ਇਹ ਮੁੱਦਾ ਮਾਲਵੇ 'ਚ ਖਾਸ ਕਰਕੇ ਜਿਹੜੇ ਆਪਾਂ ਬੈਲਟ ਜ਼ਿਕਰ ਕੀਤੀ ਹੈ ਜਾਂ ਜਿਹੜੇ ਹਲਕਿਆਂ ਦਾ ਜ਼ਿਕਰ ਕੀਤਾ, ਉੱਥੇ ਉੱਥੇ ਇਹ ਮੁੱਦਾ ਭਾਰੂ ਰਹੂਗਾ, ਇਸ ਮੁੱਦੇ ਦਾ ਅਸਰ ਵੀ ਹੋਊਗਾ। ਅਤੇ ਦੂਜੇ ਹਲਕਿਆਂ 'ਚ ਵੀ ਜਦੋਂ ਜਲੰਧਰ 'ਚ ਵੀ ਜਿਮਨੀ ਚੋਣ ਹੋਈ ਆ, ਉਹਨਾਂ ਦੇ ਪਿਤਾ ਨੇ ਜਾ ਕੇ, ਤੁਹਾਨੂੰ ਯਾਦ ਹੋਊਗਾ, ਸਰਕਾਰ ਦੇ ਖਿਲਾਫ ਪ੍ਰਚਾਰ ਕੀਤਾ ਸੀ। ਭਾਵੇਂ ਉੱਥੇ ਚਲੋ ਜਦੋਂ ਜਿਮਨੀ ਚੋਣ 'ਚ ਬਹੁਤੇ ਵਾਰੀ ਸੱਤਾਧਾਰੀ ਧਿਰ ਹੀ ਜਿੱਤਦੀ ਹੁੰਦੀ ਹੈ, ਉੱਥੋਂ ਸੱਤਾਧਾਰੀ ਧਿਰ ਜੇਤੂ ਰਹੀ ਹੈ, ਪਰ ਇਸ ਹਲਕੇ 'ਚ ਮਾਲਵੇ 'ਚ ਸਿੱਧੂ ਨਾਲ ਉਹਨਾਂ ਦੀਆਂ ਪਰਿਵਾਰ ਨਾਲ ਭਾਵਨਾਵਾਂ ਰੱਖਣ ਵਾਲੇ ਲੋਕ ਨੇ ਜਿਹੜੇ ਇਹ ਮੁੱਦਾ ਉਠਾਉਂਦੇ ਆ, ਔਰ ਇਹ ਮੁੱਦਾ ਸਰਕਾਰ ਦੇ ਖਿਲਾਫ, aam aadmi party ਦੇ ਖਿਲਾਫ ਇਸ ਮਾਲਵੇ ਬੈਲਟ 'ਚ ਮੁੱਦਾ ਬਣਿਆ ਹੋਇਆ ਇੱਕ ਵੱਡਾ। ਜੀ।
ਤਾਂ ਅੱਗੇ ਗੱਲ ਕਰਦੇ ਹਾਂ, ਕੱਲ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਲੁਧਿਆਣੇ 'ਚ ਰੋਡ ਸ਼ੋਅ ਕੱਢਿਆ, ਤਾਂ ਉਹਦਾ ਕੀ ਪ੍ਰਭਾਵ ਰਿਹਾ?
ਦੇਖੋ, ਕੱਲ੍ਹ ਦੀ ਜਦੋਂ ਤੋਂ ਉਹਨਾਂ ਨੇ ਰੋਡ ਸ਼ੋਅ ਕੱਢਿਆ, ਚਰਚਾ ਤਾਂ ਬੜੇ ਵੱਡੇ ਲੈਵਲ ਤੇ ਚੱਲੀ ਜਾਂਦੀ ਹੈ ਔਰ ਉਹਨਾਂ ਨੇ ਬੜੀ ਵੱਡੀ ਯੋਜਨਾ ਨਾਲ ਇਹ ਰੋਡ ਸ਼ੋਅ ਕੱਢਿਆ। ਸ਼ਹਿਰ 'ਚ ਲੁਧਿਆਣੇ 'ਚ ਬੜਾ ਵੱਡਾ ਪ੍ਰਭਾਵ ਦਿਖਾਇਆ ਉਹਨਾਂ ਨੇ, ਦਿਹਾਤੀ ਹਲਕਿਆਂ 'ਚ ਬੜਾ ਵੱਡਾ ਪ੍ਰਭਾਵ ਦਿਖਾਇਆ। ਪਰ ਉਹਦੇ ਨਾਲ ਨਾਲ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਵੀ ਕਾਂਗਰਸ ਨੂੰ ਝਟਕਾ ਵੀ ਲੱਗਿਆ। ਜੇ ਆਪਾਂ ਜਗਰਾਉਂ ਦੀ ਗੱਲ ਕਰ ਲਈਏ ਤਾਂ 4 ਕਾਂਗਰਸ ਦੇ ਕੌਂਸਲਰ ਜਾਂ ਜਿਹੜੇ ਮੌਜੂਦਾ ਪ੍ਰਧਾਨ ਨੇ ਉਹ ਭਾਵੇਂ ਆਜ਼ਾਦ ਨੇ, ਉਹ ਗਏ ਆ। ਤੇ ਦੂਜਾ ਰਾਜੇ ਵੜਿੰਗ ਦਾ ਵਿਰੋਧ ਵੀ ਹੋਇਆ ਜਦੋਂ ਜਿਹੜੀਆਂ 84 ਤੋਂ ਪੀੜਤ ਪਰਿਵਾਰ ਨੇ, ਉਹ ਬੀਬੀਆਂ ਜਾਂ ਪਰਿਵਾਰ ਨੇ, ਉਹਨਾਂ ਨੇ, ਕਿਉਂਕਿ ਰਾਜੇ ਵੜਿੰਗ ਨੇ ਤੁਹਾਨੂੰ ਯਾਦ ਹੋਊਗਾ ਆਪਣੇ ਇੰਦਰਾ ਗਾਂਧੀ ਦੀ ਤਸਵੀਰ ਵਾਲੀ ਟੀ-ਸ਼ਰਟ ਪਾ ਕੇ ਇੱਕ ਵਾਰੀ ਦਿੱਲੀ 'ਚ ਪ੍ਰਦਰਸ਼ਨ ਕੀਤਾ ਸੀ, ਕਿਸੇ ਉਹ 'ਚ ਪਾਈ ਹੋਈ ਸੀ। ਉਹਨੂੰ ਲੈ ਕੇ ਉਹਨਾਂ ਲੋਕਾਂ ਨੇ ਰੋਸ ਵੀ ਪ੍ਰਗਟਾਇਆ ਵੀ ਜਿਹੜੇ 84 ਸਿੱਖਾਂ ਦਾ ਕਤਲੇਆਮ ਹੋਇਆ, ਉਹ 'ਚ ਆਪਣੇ ਵੱਡੀ ਪੱਧਰ 'ਤੇ ਸੈਂਕੜੇ ਹਜ਼ਾਰਾਂ ਸਿੱਖ, ਬੇਦੋਸ਼ੇ ਸਿੱਖਾਂ ਦਾ ਕਤਲੇਆਮ ਹੋਇਆ, ਉਹਦੇ ਲਈ ਜ਼ਿੰਮੇਵਾਰ ਜਿਹੜਾ ਉਹ ਗਾਂਧੀ ਪਰਿਵਾਰ ਜ਼ਿੰਮੇਵਾਰ ਆ। ਉਹ ਉਹਨਾਂ ਦੀ ਉਹਨੂੰ ਪੂਰੇ ਸਿੱਖ ਜਗਤ 'ਚ ਜਾਂ ਸਿੱਖ ਭਾਈਚਾਰੇ 'ਚ ਉਹ ਉਹਦੇ ਪਰਿਵਾਰ ਦੇ, ਗਾਂਧੀ ਪਰਿਵਾਰ ਦੇ ਖਿਲਾਫ ਜਾਂ ਇੰਦਰਾ ਗਾਂਧੀ ਦੇ ਖਿਲਾਫ ਰੋਸ ਰਿਹਾ ਤੇ ਉਹਨਾਂ ਦੀ ਇਹ ਟੀ-ਸ਼ਰਟ ਪਾ ਕੇ ਪ੍ਰਚਾਰ ਕਰਦੇ ਆ ਔਰ ਉਹਨਾਂ ਦੀ ਉਹਦੇ ਖਿਲਾਫ ਲੋਕਾਂ ਨੇ ਕੱਲ੍ਹ ਵਿਰੋਧ ਵੀ ਕੀਤਾ ਰਾਜੇ ਵੜਿੰਗ ਦਾ। ਪਰ ਰਾਜਾ ਵੜਿੰਗ ਦੀ ਜਿਹੜੇ ਰੋਡ ਸ਼ੋਅ ਦੀ ਗੱਲ ਕਰ ਲਈਏ ਤਾਂ ਉਹ ਕਾਫੀ ਮਜ਼ਬੂਤ ਰਿਹਾ ਔਰ ਸਾਰੇ ਧੜੇ ਕਹਿ ਲਓ, ਇੱਥੋਂ ਤੱਕ ਕਿ ਆਸ਼ੂ ਬਾਰੇ ਕਈ ਤਰ੍ਹਾਂ ਦੀਆਂ ਸੀਗੀਆਂ ਚਰਚਾਵਾਂ, ਪਰ ਆਸ਼ੂ ਵੀ ਉਹ ਰੋਡ ਸ਼ੋਅ 'ਚ ਸ਼ਾਮਲ ਰਿਹਾ ਔਰ ਉਹਨਾਂ ਦੇ ਸਾਥੀ ਹੈ ਜਾਂ ਤਲਵਾੜ ਹੈ ਜਾਂ ਡਾਵਰ, ਜਿਹੜੇ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਉਹ ਸਾਰੇ ਇੱਕ ਮੁੱਠ ਦਿਖੇ ਨੇ। ਜਦੋਂ ਕਾਂਗਰਸ ਇੱਕ ਮੁੱਠ ਦਿਖ ਜਾਂਦੀ ਹੈ ਜਾਂ ਕਿਸੇ ਵੀ ਹਲਕੇ 'ਚ ਕਾਂਗਰਸ ਦਾ ਪ੍ਰਭਾਵ ਰਿਹਾ ਇਸ ਹਲਕੇ 'ਚ, ਲੁਧਿਆਣਾ ਹਲਕੇ 'ਚ, ਔਰ ਲਗਾਤਾਰ 3 ਵਾਰੀ ਕਾਂਗਰਸ ਬਿੱਟੂ ਜੇਤੂ ਰਿਹਾ, ਹੁਣ ਭਾਵੇਂ ਉਹ ਭਾਜਪਾ ਚਲੇ ਗਏ ਆ। ਕਹਿਣ ਦਾ ਮਤਲਬ ਆ ਵੀ ਇੱਥੇ ਰਾਜੇ ਵੜਿੰਗ ਦੇ ਆਉਣ ਨਾਲ ਕਾਂਗਰਸ ਜਿਹੜੀ ਆ ਮਜ਼ਬੂਤ ਦਿਖਣ ਲੱਗੀ ਆ ਔਰ ਭਾਵੇਂ ਚੌਕੂਣਾ ਮੁਕਾਬਲਾ ਤਾਂ ਹੈਗਾ ਹੀ ਆ, akali dal ਦੇ ਵੀ ਰਣਜੀਤ ਸਿੰਘ ਢਿੱਲੋਂ ਨੇ, ਭਾਜਪਾ ਦੇ ਰਵਨੀਤ ਬਿੱਟੂ ਨੇ ਤੇ ਆਪਣੇ aam aadmi party ਦੇ ਅਸ਼ੋਕ ਪਰਾਸ਼ਰ ਪੱਪੀ ਨੇ, ਉਹ ਵੀ ਆਪਦੀ ਚੋਣ ਮੁਹਿੰਮ ਚਲਾ ਰਹੇ ਆ। ਚੌਕੂਣਾ ਮੁਕਾਬਲਾ ਕਿਉਂਕਿ ਹਰ ਉਮੀਦਵਾਰ, ਹਰ ਪਾਰਟੀ ਲੁਧਿਆਣੇ 'ਚ ਨਜ਼ਰਾਂ ਟਿਕੀਆਂ ਨੇ ਔਰ ਉਹਦਾ ਕਰਕੇ ਹਰ ਪਾਰਟੀ ਇੱਥੇ ਜ਼ੋਰ ਲਾ ਰਹੀ ਹੈ। ਔਰ aam aadmi party ਦਾ ਵੀ ਦਿਹਾਤੀ ਹਲਕਿਆਂ, ਸ਼ਹਿਰ 'ਚ ਜੇ ਦੇਖਿਆ ਜਾਵੇ ਤਾਂ ਬਹੁਤੇ ਹਲਕਿਆਂ 'ਚ ਕਬਜ਼ਾ ਵਿਧਾਨ ਸਭਾ 'ਚ ਤਾਂ ਉਹਨਾਂ ਦਾ ਹੀ ਹੈ ਨਾ। ਤੇ ਉਹਦੇ ਨਾਲ ਕਹਿ ਲਈਏ ਵੀ ਇੱਥੇ ਰਾਜੇ ਦੇ ਆਉਣ ਨਾਲ ਮਜ਼ਬੂਤ ਹੋਇਆ ਇਸ ਹਲਕੇ ਵੱਲ ਨਜ਼ਰਾਂ ਟਿਕੀਆਂ ਨੇ ਲੋਕਾਂ ਦੀਆਂ ਔਰ ਇਸ ਹਲਕੇ ਦੀ ਕਿੱਦਾਂ ਦਾ ਪ੍ਰਭਾਵ ਹੈ, ਕੀ ਗਤੀਵਿਧੀਆਂ ਚੱਲਦੀਆਂ, ਉਹ ਲੋਕ ਮੰਗਦੇ ਆ। ਤੇ ਅੱਜ ਆਪਾਂ ਨਾਲ ਨਾਲ ਦੂਜੇ ਹਲਕਿਆਂ ਤੇ ਜਿੱਥੇ ਗੁਰਦਾਸਪੁਰ ਤੇ ਝਾਤ ਪਾਈਏ, ਇੱਥੇ ਲੁਧਿਆਣੇ ਦੀ ਫੇਰ ਗੱਲ ਕੀਤੀ ਹੈ। ਕੱਲ ਆਪਾਂ ਹੋਰ ਹਲਕੇ ਦੀ, ਹਰ ਰੋਜ਼ ਆਪਾਂ ਆਉਣ ਵਾਲੇ ਦਿਨਾਂ 'ਚ ਜਿਹੜੇ 13 ਹਲਕੇ ਨੇ, ਆਉਣ ਵਾਲੇ ਦਿਨਾਂ 'ਚ ਵੱਖ-ਵੱਖ ਹਲਕਿਆਂ ਦੀ ਆਪਾਂ ਇਸੇ ਤਰ੍ਹਾਂ ਗੱਲਬਾਤ ਕਰਦੇ ਰਵਾਂਗੇ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਪੰਜਾਬ ਦੇ ਵੱਖ-ਵੱਖ ਹਲਕਿਆਂ ਤੇ ਪੰਜਾਬ ਦੀ ਸਿਆਸਤ ਦੀ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਅਜਿਹੀਆਂ ਹੋਰ ਚਰਚਾ ਲਈ ਦੇਖਦੇ ਰਹੋ vasda punjab tv। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।